ਆਓ ਤੁਹਾਨੂੰ ਅੱਜ ਦਰਸ਼ਨ ਕਰਾਨੇ ਆ ਗੁਰਦੁਆਰਾ ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਗੋਬਿੰਦਗੜ੍ਹ ਵਿਖੇ। ਆਓ ਦਰਸ਼ਨ ਕਰੋ ਤੇ ਵਾਹਿਗੁਰੂ ਲਿਖ ਕੇ ਕਮੈਂਟ ਬਾਕਸ ਵਿੱਚ ਲਾਹਾ ਲਓ। ਆਓ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਗੁਰਦੁਆਰਾ ਛੇਵੀਂ ਪਾਤਸ਼ਾਹੀ ਗੋਬਿੰਦਗੜ੍ਹ। ਇਹ ਗੁਰਦੁਆਰਾ ਸਾਹਿਬ ਦਾ ਜੋੜਾ ਘਰ ਹੈ। ਦਰਸ਼ਨ ਪਰਸੀਏ ਗੁਰੂ ਕੈ, ਜਨਮ ਮਰਨ ਦੁਖ ਜਾਏ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ। ਚੇਤ ਦੇ ਮਹੀਨੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਇਸ ਸਥਾਨ ਤੇ ਡਡਹੇੜੀ ਜੱਸੜ ਦੀ ਢਾਬ ਉੱਤੇ ਰੁਕੇ ਸਨ। ਇੱਕ ਜਾਨਕੀ ਦਾਸ ਲੋਹਾਰ ਨੇ ਗੁਰੂ ਜੀ ਦੇ ਪੁਰਾਣੇ ਸ਼ਸਤਰ ਦੀ ਮੁਰੰਮਤ ਕੀਤੀ ਤੇ ਕੁਝ ਨਵੇਂ ਸ਼ਸਤਰ ਵੀ ਬਣਾ ਕੇ ਦਿੱਤੇ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਖੁਸ਼ ਹੋ ਕੇ ਵਰ ਦਿੱਤਾ ਕਿ ਇਸ ਧਰਤੀ ਤੇ ਦੂਰੋਂ ਲੋਹਾ ਖਿੱਚ ਕੇ ਲਿਆਵੇਗੀ ਅਤੇ ਸਾਡੇ ਨਾਮ ਉੱਤੇ ਇੱਥੇ ਸ਼ਹਿਰ ਬਣੇਗਾ। ਸੋ ਇਹ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਨਾਮ ਤੇ ਗੋਬਿੰਦਗੜ੍ਹ ਸਾਹਿਬ ਸ਼ਹਿਰ ਵਸਿਆ। ਸੋ ਉਸ ਵਰ ਦੇ ਬਰਕਤ ਵਿੱਚ ਅੱਜ ਇਹ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਹੈ। ਤੋ ਆਓ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਲੈ ਚਲੀਏ। ਚੁਪਹਿਰਾ ਗੁਰਬਾਣੀ ਜੀ ਦੇ ਜਾਪ ਹਰ ਮਹੀਨੇ ਦੇ ਐਤਵਾਰ 8 ਵਜੇ ਤੋਂ 12 ਵਜੇ ਤੱਕ ਚੁਪਹਿਰਾ ਹੁੰਦਾ ਹੈ। ਸੋ ਆਓ ਤੁਹਾਨੂੰ ਅੰਦਰ ਲੈ ਕੇ ਚੱਲੀਏ ਗੁਰਦੁਆਰਾ ਸਾਹਿਬ ਦੇ। ਇਹ ਦੀਵਾਨ ਹਾਲ ਹੈ, ਬਹੁਤ ਵੱਡਾ ਹਾਲ ਹੈ ਗੁਰਦੁਆਰਾ ਸਾਹਿਬ ਦਾ। ਅੰਦਰ ਸਾਹਮਣੇ ਗੁਰੂ ਮਹਾਰਾਜ ਜੀ ਬਿਰਾਜਮਾਨ ਹਨ। ਸੋ ਆਪ ਜੀ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਗੁਰਦੁਆਰਾ ਸਾਹਿਬ ਵਿਖੇ ਆਪਣੀ ਹਾਜ਼ਰੀ ਲਗਵਾਓ ਤੇ ਲਾਹਾ ਲਓ। ਇਹ ਉਹ ਸ਼ਸਤਰ ਹਨ ਜੋ ਬਣਾ ਕੇ ਦਿੱਤੇ ਗਏ ਸਨ ਤੇ ਗੁਰੂ ਸਾਹਿਬ ਨੇ ਵਰ ਦਿੱਤਾ ਸੀ ਕਿ ਇੱਥੋਂ ਦੂਰੋਂ ਲੋਹਾ ਖਿੱਚ ਕੇ ਆਏਗਾ, ਤੇ ਅੱਜ ਇਹ ਏਸ਼ੀਆ ਦੀ ਸਭ ਤੋਂ ਵੱਡੀ ਮੰਡੀ ਹੈ। ਇੱਧਰ ਗੁਰੂ ਮਹਾਰਾਜ ਸਾਹਿਬ ਜੀ ਦੇ ਪ੍ਰਕਾਸ਼ ਹਨ।
ਇੱਧਰ ਅਖੰਡ ਪਾਠ ਚੱਲਦੇ ਰਹਿੰਦੇ ਹਨ। ਉਹ ਸੰਗਤਾਂ ਇੱਥੇ ਆ ਕੇ ਮੰਨਤਾਂ ਮੰਨਦੀਆਂ ਹਨ ਤੇ ਉਹਨਾਂ ਦੀਆਂ ਮੰਨਤਾਂ ਪੂਰੀਆਂ ਹੁੰਦੀਆਂ ਹਨ। ਆਓ ਤੁਹਾਨੂੰ ਸਰਵਣ ਕਰਵਾਈਏ। ਚਲੋ,
ਹੰਕਾਰ ਦਾ ਨਾ ਬਹੁਤ ਨਹੀਂ ਬੋਲਣਾ। ਕੰਨਿਆ ਤੁਕੀ ਬਾਲਿਓ ਨਿੱਕੀ ਹੇਤ ਮਾਰਗ ਜਾਣਾ। ਉਹ ਸੱਜੀ ਨੇ ਆਪ ਤਜਿਆ ਹਰ ਵਾਸਨਾ ਸਮਾਣੀ। ਨਾਨਕ ਚਾਲ ਭਗਤਾਂ ਜੁਗੋ ਜੁਗ ਨਿਰਾਲੀ। ਜੋ ਤੂੰ ਚਲਾਵੇਂ ਤੇ ਚੱਲੋ ਸੁਆਮੀ, ਹੋਰ ਕਿਆ ਜਾਣਾ ਗੁਣ ਤੇਰੇ। ਚਲਾਵੇਂ ਤਿਵੇਂ ਚੱਲੋ ਜਿਨਾ ਮਾਲਕ ਪਾਵੇ। ਰੇ ਭਜ ਨਾਮ ਲਾਏ ਸੇ ਹਰ ਰਸਦਾ ਧਿਆਵੇ। ਤਿਨਾ ਕਥਾ ਸੁਣਾਏ ਆਪਣੀ, ਸੇ ਗੁਰਦੁਆਰੇ ਸੁਖ ਪਾਏ। ਕਹੇ ਨਾਨਕ ਸੱਚੇ ਸਾਹਿਬ, ਜਿਵ ਭਾਵੇਂ ਤਿਵੇਂ ਚਲਾਵੇ। ਜੋ ਸੋਹਲਾ ਸਦ ਸੁਹਾਵਾ, ਸਦ ਸੁਹਾਵਾ ਸਦਾ ਸੋਹਲਾ।
ਇਹ ਗੁਰੂ ਸਾਹਿਬ ਜੀ ਦਾ ਮੇਨ ਪ੍ਰਕਾਸ਼ ਹੋਇਆ ਹੋਇਆ ਹੈ ਇੱਥੇ, ਔਰ ਗੁਰੂ ਸਾਹਿਬ ਇੱਥੇ ਬਿਰਾਜਮਾਨ ਹਨ। ਗੁਰਦੁਆਰਾ ਗੁਰੂ ਹਰਗੋਬਿੰਦ ਸਾਹਿਬ ਜੀ ਗੋਬਿੰਦਗੜ੍ਹ ਵਿਖੇ ਆਪ ਜੀ ਨੂੰ ਦਰਸ਼ਨ ਕਰਾ ਰਹੇ ਹਾਂ। ਅੱਜ ਦਾ ਹੁਕਮਨਾਮਾ ਸੂਹੀ ਮਹੱਲਾ ਪੰਜਵਾਂ। ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੇ। ਮੋਲ ਨ ਜਾਣੇ ਮਾਇਆ ਮਦ ਮਾਤਾ, ਮਰਨਾ ਚੀਤ ਨਾ ਆਵੇ। ਪਰਮਾਤਮਾ ਦਾ ਹੱਥ ਜਿਸ ਮਨੁੱਖ ਦੇ ਸਿਰ ਤੇ ਹੁੰਦਾ ਹੈ, ਤੇਰਾ ਕਿਰਪਾ ਭਰਿਆ ਹੱਥ ਹੈ, ਉਸ ਨੂੰ ਕੋਈ ਦੁੱਖ ਨਹੀਂ ਹੁੰਦਾ। ਤੇ ਜਿਹੜਾ ਮਨੁੱਖ ਮੋਹ ਮਾਇਆ ਦੇ ਨਸ਼ੇ ਵਿੱਚ ਮਸਤ ਰਹਿੰਦਾ ਹੈ, ਉਹ ਪਰਮਾਤਮਾ ਦਾ ਨਾਮ ਬੋਲਣਾ ਵੀ ਨਹੀਂ ਜਾਣਦਾ। ਅਹੰਕਾਰ ਵਿੱਚ ਰਹਿ ਕੇ ਉਹ ਮਨੁੱਖ ਭੁੱਲ ਕੇ ਬੈਠਾ ਹੁੰਦਾ ਹੈ ਕਿ ਇੱਕ ਦਿਨ ਉਸ ਨੇ ਮਰ ਜਾਣਾ ਹੈ ਤੇ ਚਲੇ ਜਾਣਾ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ। ਆਪ ਜੀ ਵੀ ਕਮੈਂਟ ਬਾਕਸ 'ਚ ਵਾਹਿਗੁਰੂ ਲਿਖ ਕੇ ਲਾਹਾ ਲਓ ਔਰ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਇਹ ਗੁਰਦੁਆਰਾ ਸਾਹਿਬ ਦੀ ਨਵੀਂ ਇਮਾਰਤ ਬਣ ਰਹੀ ਹੈ ਔਰ ਇੱਧਰ ਲੰਗਰ ਸਥਾਨ ਹਨ। ਔਰ ਇਸ ਤਰਫ ਸਰੋਵਰ ਹਨ ਔਰ ਜਿੱਥੇ ਕਿਹਾ ਜਾਂਦਾ ਹੈ ਕਿ ਨੇਤਰਹੀਣ ਵੀ ਇੱਥੇ ਇਸ਼ਨਾਨ ਕਰਨ ਤੇ ਉਹਨਾਂ ਦੀਆਂ ਅੱਖਾਂ ਠੀਕ ਹੋ ਜਾਂਦੀਆਂ ਹਨ। ਸੋ ਇੱਧਰ ਸਰੋਵਰ, ਕੋਈ ਵੀ ਦੁੱਖ ਰੋਗ ਹੋਵੇ ਤਾਂ ਇਸ ਸਰੋਵਰ ਦੇ ਵਿੱਚ ਕੋਈ ਇਸ਼ਨਾਨ ਕਰਦਾ ਹੈ ਤਾਂ ਉਸ ਦੇ ਦੁੱਖ ਰੋਗ ਕੱਟੇ ਜਾਂਦੇ ਹਨ। ਸੋ ਸਰੋਵਰ ਦੀ ਵੀ ਸੇਵਾ ਚੱਲ ਰਹੀ ਹੈ। ਸੋ ਇਹ ਸਰੋਵਰ ਦੇ ਦਰਸ਼ਨ ਕਰੋ। ਔਰ ਇੱਥੇ ਨੇਤਰਹੀਣ ਨੂੰ ਨੇਤਰ ਗੁਰੂ ਸਾਹਿਬ ਨੇ ਬਖਸ਼ੇ ਸਨ ਔਰ ਇਸ ਜਗ੍ਹਾ ਤੇ ਵਰ ਦਿੱਤਾ ਸੀਗਾ ਕਿ ਇੱਥੇ ਲੋਹਾ ਦੀ ਸਭ ਤੋਂ ਵੱਡੀ ਮੰਡੀ ਬਣੇਗੀ। ਆਓ ਤੁਹਾਨੂੰ ਹੁਣ ਲੰਗਰ ਸਥਾਨ ਤੇ ਲੈ ਕੇ ਚੱਲਦੇ ਹਾਂ। ਇੱਧਰ ਗੁਰੂ ਸਾਹਿਬ ਦੇ ਲੰਗਰ ਸਥਾਨ ਹਨ, ਲੰਗਰ ਹਾਲ ਹੈ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਕਦੋਂ ਤੋਂ ਸੇਵਾ ਨਿਭਾ ਰਹੇ, ਕਦੋਂ ਤੋਂ ਸੇਵਾ ਨਿਭਾ ਰਹੇ ਹੋ?
ਹੈ ਜੀ, 3-4 ਸਾਲ ਤੋਂ ਨਿਭਾਉਂਦੇ।
ਰੱਬ ਰੱਬ ਰਾਮ ਮਗਰ।
ਅੰਦਰ ਜਾਣ ਲੱਗਿਆ ਜਰਾਬਾਂ ਉਤਾਰਾਂਗੇ ਜੀ ਖਾਲਸਾ ਜੀ।
ਨਹੀਂ, ਚਾਹ ਪਈ ਹੋਊ ਇਹਦੀ ਥੱਲੇ ਚਾਹ।
ਹਾਂ ਉਹ ਭਾਜੀ, ਚਾਹ ਤਾਂ ਬਹੁਤ ਦੂਰ ਪਈ ਹੈ।
ਕੋਈ ਨਹੀਂ, ਕੋਈ ਨਹੀਂ, ਕੋਈ ਚੱਕਰ ਨਹੀਂ।
ਦੇਖੋ, ਲੰਗਰ ਦਾ ਸਮੇਂ ਸ਼ਾਮ 7 ਵਜੇ ਤੋਂ 8 ਵਜੇ ਤੱਕ, ਉਪਰੰਤ ਦੀਵਾਨ ਦੀ ਸਮਾਪਤੀ। ਲੰਗਰ ਦੇ ਸੇਵਾਦਾਰ ਲੰਗਰ ਕਮੇਟੀ ਨੂੰ ਪੂਰਨ ਸਹਿਯੋਗ ਦੇਣ। ਲੰਗਰ ਕੇਵਲ ਪੰਗਤਾਂ ਵਿੱਚ ਬੈਠ ਕੇ ਹੀ ਵਰਤਾਇਆ ਜਾਏਗਾ। ਲੰਗਰ ਲੋੜ ਅਨੁਸਾਰ ਲਓ ਤੇ ਜੂਠ ਨਾ ਛੱਡੋ। ਸੋ ਕੁਝ ਲੰਗਰ ਦੀਆਂ ਮਰਿਆਦਾ ਇੱਥੇ ਲਿਖੀਆਂ ਹਨ, ਜੋ ਲੰਗਰ ਛਕਣ ਵੇਲੇ ਚੁੱਪ ਦਾ ਦਾਨ ਬਖਸ਼ੋ। ਲੰਗਰ ਦੌਲਤ ਵੰਡੀਏ, ਰਸ ਅੰਮ੍ਰਿਤ ਖੀਰ ਘਿਆਲੀ। ਵਾਹ ਵਾਹਿਗੁਰੂ ਜੀਓ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਲੰਗਰ ਚਲੇ ਗੁਰ ਸ਼ਬਦ ਹਰ ਤੋਟ ਨਾ ਆਵੇ ਖਾਈਏ। ਵਾਹਿਗੁਰੂ ਸੱਚੇ ਪਾਤਸ਼ਾਹ ਜੀਓ, ਆਓ ਤੁਹਾਨੂੰ ਲੰਗਰ ਹਾਲ ਦੇ ਦਰਸ਼ਨ ਕਰਾਈਏ। ਇਹ ਲੰਗਰ ਹਾਲ ਹਨ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ। ਦਰਸ਼ਨ ਕਰੋ ਗੁਰੂ ਹਰਗੋਬਿੰਦ ਸਾਹਿਬ ਜੀ ਦੇ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਬਾਬਾ ਬੁੱਢਾ ਜੀ, ਮੀਰੀ ਪੀਰੀ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਿੰਘ ਸਾਹਿਬ ਜੀਓ।